ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਤਿੰਨ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਛੇ ਛੋਟਾਂ ਕੱਟਾਂ ਦੀ ਵੀਡੀਓ ਬਣਾ ਰਿਹਾ ਮੈਂ, ਤੇ ਜਿਹੜਾ ਭਰਾ ਜਿਹੜੀ ਕੱਟੀ ਖਰੀਦੂ ਤਸੱਲੀ ਆਪ ਕਰ ਲੂਗਾ। ਤੇ ਬਾਕੀ ਐਸ ਕਰੋ ਜਿੰਨਾ ਕਿ ਵੀਡੀਓ ਪਾਂਗਾ, ਬਾਈ ਦੇ ਰੇਟ ਹਮੇਸ਼ਾ ਫੋਨ ਤੇ ਹੁੰਦੇ ਨੇਗੇ, ਵੀਡੀਓ ਦੇ ਵਿੱਚ ਰੇਟ ਨਹੀਂ ਕਰਦਾ। ਤੇ ਪਰ ਅੱਜ ਆਪਾਂ ਬਾਈ ਦੀ ਸਹੁੰ ਬਣਾ ਦੇਣੀ ਆ, ਠੀਕ ਆ? ਰੇਟ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ, ਹੋਣਗੇ ਜਾਇਜ਼ ਜੇ। ਬਾਕੀ ਵਾਧਾ ਘਾਟਾ ਜਿੰਨਾ ਕੁ ਤੁਸੀਂ ਆਪ ਕਰੋ। ਛੋਟਾਂ ਕੱਟੀਆਂ, ਛੋਟੀ ਉਮਰ ਦੇ ਲਗਭਗ ਜਿਵੇਂ ਕੋਈ ਸਾਲ ਦੀ ਹੋ, ਕੋਈ ਸਵਾ ਸਾਲ ਦੀ, ਕੋਈ ਅਠਾਰਾਂ ਮਹੀਨਿਆਂ ਦੀ, ਤੇ ਉਹ ਰੇਟ ਵੀ ਛੋਟੀ ਹੋਣੇ ਆ। ਬਾਕੀ ਬਾਈ ਨਾਲ ਗੱਲਬਾਤ ਕਰ ਲਾਂ ਵੀ ਕੀ ਕੀ ਡਿਟੇਲ ਹੈਗੀ। ਸੋ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣੀ ਆ, ਫੇਰ ਮਾਲਕ ਨਾਲ ਤੁਸੀਂ ਕਰਨਾ ਸੰਪਰਕ। ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਲੱਖੇ, ਹੋ ਠੀਕ ਹੋ ਬਾਈ?
ਚੜ੍ਹਦੀ ਕਲਾ, ਠੀਕ, ਤੁਸੀਂ ਸੁਣਾਓ?
ਬਹੁਤ ਵਧੀਆ ਲੱਖੇ।
ਐਡਰੈਸ ਬੋਲ ਦਿਓ ਆਪਣਾ।
ਨਾਮ ਜੀ ਬਲਬੀਰ ਸਿੰਘ ਜੀ, ਪਿੰਡ ਪੂਹਲਾ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਨਥਾਣਾ ਜੀ।
ਹਾਂਜੀ। ਹਾਂਜੀ। ਤੇ ਮੋਬਾਈਲ ਨੰਬਰ?
ਸਤਾਨਵੇਂ ਅੱਠ ਸੌ ਨੌਂ ਜੀ ਅੱਸੀ ਪੰਜ ਸੌ ਤਿੰਨ ਜੀ।
ਇਹ ਬਾਈ ਦਾ ਸੰਪਰਕ ਕਰਨਾ। ਟੋਟਲ ਛੇ ਕੱਟੀਆਂ?
ਛੇ ਸੱਤ, ਹਾਂਜੀ ਛੇ ਜੀ।
ਛੇ ਛੇ ਕੱਟੀਆਂ ਛੋਟੀਆਂ ਆਪਣੇ ਕੋਲੇ।
ਹਾਂਜੀ ਹਾਂਜੀ।
ਹੁਣ ਆਪਾਂ ਇੱਥੋਂ ਸਟਾਰਟ ਕਰ ਲਈਏ ਆ ਆਹ ਕੱਟੀ ਤੋਂ, ਜਿਵੇਂ ਆਹ ਕੱਟੀ ਮੰਨ ਕੇ ਚੱਲ ਨਾ, ਕਿੰਨੀ ਕੁ ਉਮਰ ਦੀ ਲਗਭਗ ਜੀ?
ਆ ਛੋਟੇ ਬੱਚਿਆਂ ਤੋਂ ਹੀ ਚੱਲੇ। ਹਾਂਜੀ ਹਾਂਜੀ। ਆ ਹੋਊਗੀ ਸੱਤ ਕੁ ਮਹੀਨੇ ਦੀ, ਸੱਤ ਅੱਠ ਮਹੀਨੇ ਦੀ ਲੱਖੇ ਬਾਈ।
ਹੂੰ, ਸੱਤ ਅੱਠ ਮਹੀਨੇ ਇੰਨੀ ਕੁ ਉਮਰ ਹੋਣੀ ਹੈ ਨਾ।
ਹਾਂਜੀ ਹਾਂਜੀ।
ਮੂੰਹ ਮਾ ਸੋਹਣਾ ਕੱਟੀ ਦਾ ਨਾ। ਤੇ ਲੈ ਦੇਖ ਲਓ, ਤੇ ਲਗਭਗ ਸੱਤ ਅੱਠ ਕੁ ਮਹੀਨੇ ਉਮਰ ਹੈ। ਮੈਂ ਦੋਨੇ ਹਾਣ ਪੁਰਾਣੀ ਹੋਵੇ ਤਾਂ ਨਾ, ਇਹ ਵੀ ਮੇਰਾ ਇੰਨੀ ਕੁ ਉਮਰ ਇਹਦੀ ਹੋਊ ਨਾ।
ਹਾਂ ਹਾਂ, ਦੋਨੇ ਵੱਡੇ ਵੀਰ। ਹਾਂਜੀ ਹਾਂਜੀ।
ਜਿਵੇਂ ਹੁਣ ਪਹਿਲਾਂ ਇਹ ਜੋੜੇ ਦੇ ਮੁੱਲ ਕਰਦੇ ਕਿ ਇਕੱਲੀ ਇਕੱਲੀ ਦਾ ਕਰਨਾ ਹੈ?
ਬਸ ਜੋੜੀ ਦੀ ਦਾਂਗੇ ਲੱਖੇ, ਜੋੜੀ ਜੋੜੀ ਦੀ ਕਰਨੀ।
ਜੋੜੀ ਜੋੜੀ ਕਰੀ ਜਾਵਾਂਗੇ, ਹੁਣ ਪਾਲਣ ਵਾਲਾ ਵੀ ਐਡੀ ਕੱਟੀ ਦਾ ਕੀ ਕਿਰਾਇਆ ਭਰੂ ਗੱਡੀ ਦਾ।
ਹਾਂ ਹਾਂਜੀ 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 ਹਾਂਜੀ।
ਜੋੜੇ ਦਾ ਕੀ ਮੁੱਲ ਕਰਨਾ ਹੈ?
ਜੋੜੇ ਲੱਖੇ ਮੁੱਲ ਕੋਸ਼ਿਸ਼ ਕਰਾਈ ਆ ਵੱਡੇ ਵੀਰ, ਬਾਈ ਕਰਾ ਲਓ, ਤੇਈ ਕਰਾ ਲਓ, ਆਪਾਂ ਵੀਹ ਹਜ਼ਾਰ ਰੁਪਏ ਦੀ ਜੋੜੀ ਦੇ ਦਾਂਗੇ, ਵਿੱਚੋਂ ਮਾਨ ਤਾਨ ਕਰ ਦਾਂਗੇ।
ਮਾਨ ਤਾਂ ਵਿੱਚੋਂ ਮਾੜਾ ਮੋਟਾ ਲੈ। ਅੱਠ ਅੱਠ ਨੌ ਨੌ ਮਹੀਨੇ ਕੱਟਣ ਲਗਭਗ ਉਮਰ ਕੱਟਿਆਂ ਦੀ ਜਿਹੜੀ ਸੋਹਣੀ ਆ, ਐ ਮੰਨ ਲਓ ਦਸ ਹਜ਼ਾਰ ਮੁੱਲ ਕਰਤਾ ਬਾਈ ਨੇ, ਠੀਕ ਹੈ। ਤੇ ਜੋੜੀ ਦਾ ਵੀਹ ਹੈ, ਤੇ ਮਾਨ ਤਾਂ ਤੁਹਾਡਾ ਵਿੱਚੋਂ ਜ਼ਰੂਰ ਹੋ ਜਾਊਗਾ। ਤੇ ਅੱਗੇ ਅੱਗੇ ਆਪਣੇ ਕੋਲੇ ਤੋਰ ਨੂੰ ਤਾਂ ਰਹਿਣ ਦੇ, ਖਿੱਚੀ ਫਿਰਨੀ ਐਵੇਂ ਨਾ, ਨਿੱਕੇ ਮਾਲ।
ਬਸ ਕੋਈ ਇੱਕ ਗੱਲ ਹੋਰ ਲੱਖੇ, ਕੋਈ ਫੋਂਟ ਨਹੀਂ, ਕੋਈ ਸਾਂਖ ਨਹੀਂ, ਉਹਨਾਂ ਦੀ ਆਪਣੀ ਫੁੱਲ ਗਰੰਟੀ ਹੋਈ, ਲੰਗੜੀ ਲੂਲੀ ਦੀ ਵੀ ਆਪਣੀ ਗਰੰਟੀ ਹੋਊਗੀ।
ਹਾਂ, ਸਾਰੀ ਜ਼ਿੰਮੇਵਾਰੀ ਆ, ਤੰਦਰੁਸਤ ਕੱਟੀਆਂ।
ਹਾਂਜੀ ਹਾਂਜੀ। ਹਾਂ, ਜਮਾਂ ਤੰਦਰੁਸਤ ਦਾ ਅੱਜ ਦੀ ਘੜੀ ਤੇ।
ਤਿੰਨ ਨੰਬਰ ਕੱਟੀ ਆ ਗਈ ਲਗਭਗ, ਇਹ ਕਿੰਨੀ ਕੁ ਉਮਰ ਦੀ ਆ?
ਆ ਬਸ ਲੱਖੇ ਸਾਲ ਕੁ ਦੀ ਹੋਊਗੀ ਵੱਡੇ ਵੀਰ, ਸਾਲ ਤੋਂ।
ਸਾਲ ਦੀ।
ਹਾਂਜੀ।
ਤੇ ਇਹਦੇ ਨਾਲ ਚਾਰ ਨੰਬਰ
ਬਸ ਆ ਵੀ ਸਾਲ ਕੁ ਦੀ ਹੋਊਗੀ ਬਾਈ।
ਕਰੀ ਨਰਾ ਲਈ ਇਹਨੂੰ ਲੈ ਦਿਖਾ ਦਈਏ ਆਪਾਂ।
ਇਧਰੋਂ ਤੋਂ
ਥਾਂ ਤੋਂ ਤੁਹਾਨੂੰ ਦਿਖਾ ਦੇਣਾ।
ਥਣ ਥੁਣ ਦਿਖਾ ਦਿਓ ਬਾਈ।
ਹੂੰ, ਥਣ ਚਾਰ ਚਾਰ ਨੇਗੇ। ਫੇਸ ਕੁਆਲਿਟੀ ਚੈੱਕ ਕਰ ਲਓ ਚਾਰ ਨੰਬਰ ਕੱਟੀ ਦੀ, ਤੇ ਕੱਦ ਕਾਠ ਜਿੰਨਾ ਕੁ ਸਾਲ ਦੀ ਕੱਟੀ ਦਾ ਹੋਣਾ ਚਾਹੀਦਾ ਹੈਗਾ ਉਨਾ ਕੁ ਵਧੀਆ ਹੈਗਾ ਨਾ। ਤੇ ਇੱਧਰ ਤੁਹਾਨੂੰ ਤਿੰਨ ਨੰਬਰ ਕੱਟੀ ਦੇ ਥਾਂ ਜਿਹੜੇ ਉਹ ਵੀ ਤੁਹਾਨੂੰ ਦਿਖਾ ਦੇਣਾ ਥਾਂ, ਠੀਕ ਹੈ। ਥਣ ਇਹਦੇ ਵੀ ਚਾਰ ਹੀ ਨੇਗੇ, ਸੋਹਣੀ ਆ। ਤੇ ਦੋ ਨੰਬਰ ਕੱਟੀ ਤੁਹਾਨੂੰ ਇਹਦੇ ਵੀ ਦਿਖਾ ਦਿੰਦੇ ਹੈਗੇ, ਚਾਰ ਚਾਰ ਥਣ ਨੇਗੇ। ਤੇ ਤਿੰਨ ਤੇ ਚਾਰ ਦੀ ਜਿਹੜੀ ਜੋੜੀ ਬਣਾਈ ਆਪਾਂ, ਇਹਦਾ ਕੀ ਮੁੱਲ ਕਰ ਦੇਣਾ?
ਇਹਦਾ ਲੱਖੇ ਮੁੱਲ ਕੋਸ਼ਿਸ਼ ਕਰਾ ਲਓ ਵੱਡੇ ਵੀਰ, ਤੀਹ ਕਰਾ ਲਓ, ਬੱਤੀ ਕਰਾ ਲਓ, ਆਪਾਂ ਪੱਚੀ ਹਜ਼ਾਰ ਦੀ ਜੋੜੀ ਦੇ ਦਾਂਗੇ।
ਪਹਿਲੀ ਜੋੜੀ ਵੀਹ ਦੀ ਹੈ, ਇਹ ਪੱਚੀ ਦੀ ਆ, ਠੀਕ ਹੈ।
ਆਹ ਪੱਚੀ। ਹਾਂਜੀ।
ਤੇ ਅੱਗੇ ਆਪਣੇ ਕੋਲੇ ਹੁਣ ਪੰਜ ਨੰਬਰ ਕੱਟੀ ਤੇ ਛੇ ਨੰਬਰ ਕੱਟੀ,
ਲੱਖੇ ਆ ਬਈਆਂ ਨੂੰ ਝੋਲੀ ਨਿਗਾਹ ਮਰਾ ਦੇ ਪਹਿਲਾਂ ਝੋਲੀ ਦੇ। ਆਹ ਆਪਾਂ ਫਾਰਮ ਚੋਂ ਕੱਟੀਆਂ ਲਾਈਆਂ ਹੋਈਆਂ ਬਾਈ।
ਠੀਕ ਹੈ।
ਹਾਂ, ਪੰਜ ਤੇ ਛੇ।
ਪੰਜ ਤੇ ਛੇ ਸੋਹਣਾ ਕੱਟਿਆ ਨਾ, ਜਿਵੇਂ ਆਹ ਕੱਟੀ ਦਾ ਆਹ ਤਾਂ ਕੱਟੀ ਵੱਡੀ ਆ ਗਈ ਛੇ ਨੰਬਰ ਵਾਲੀ ਤਾਂ।
ਹਾਂਜੀ। ਹਾਂ, ਆਹ ਦੋਨੇ ਕੱਟੀਆਂ ਫਾਰਮ ਚੋਂ ਆਈਆਂ ਬਾਈ। ਹਾਂ, ਫੁੱਲ ਰਕਾ ਆ ਹੋਊਗੀ ਤੇਰਾਂ ਕੁ ਮਹੀਨੇ ਦੀ ਹੋਊਗੀ ਲੱਖੇ ਬਾਈ।
ਇਹ ਕਿੰਨੀ ਕੁ ਉਮਰ ਦੀ ਲਗਭਗ ਜਾ ਜਿਵੇਂ? ਤੇ ਪੰਜ ਨੰਬਰ ਕੱਟੀ ਉਹ ਵੀ ਇਹੀ ਆ, ਬਸ ਸਾਲ ਸਵਾ ਸਾਲ ਦੀ ਹੋਣੀ ਹੈਗੀ।
ਉਹ ਸਾ ਉਹ ਸਾਲ ਕੁ ਦੀ ਹੋਊਗੀ। ਹਾਂਜੀ
ਲੈ ਇਹ ਵੀ ਥਾਂ ਤੁਹਾਨੂੰ ਦਿਖਾ ਦਿੰਦੇ ਆ, ਸੋਹਣੇ ਹੈਗੇ।
ਤੇ ਇਹ ਹੈਗੀ ਛੇ ਨੰਬਰ, ਲਗਭਗ ਤੇਰਾਂ ਕੁ ਮਹੀਨੇ ਦੀ, ਤੇਰਾਂ ਚੌਦਾਂ ਮਹੀਨੇ ਦੀ ਹੋਣੀ ਆ, ਬਾਰਾਂ ਦੀ। ਤੇ ਜਿਹੜੀ ਪੰਜ ਨੰਬਰ ਕੱਟੀ ਖੜੀ ਆ, ਇਹ ਵੀ ਬਾਰਾਂ ਤੇਰਾਂ ਮਹੀਨੇ ਦੀ ਹੋਊ। ਇਹ ਜੋੜੀ ਦਾ ਕੀ ਮੁੱਲ ਕਰਨਾ ਹੈ?
ਇਹਦਾ ਲੱਖੇ ਬਾਈ ਮੁੱਲ ਕਿੰਨਾ ਮਰਜ਼ੀ ਕਰਾ ਲਓ, ਚਾਲੀ ਕਰਾ ਲਓ, ਆਪਾਂ ਅਠੱਤੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਤਿੰਨ ਨੰਬਰ ਜਿਹੜੀ ਜੋੜੀ ਆ ਗਈ ਆਪਣੇ, ਇਹ ਅਠੱਤੀ ਹਜ਼ਾਰ ਕਰਨਾ ਹੈ।
ਹਾਂਜੀ, ਮਾਨਤਾਨ ਕਰ ਦਾਂਗੇ, ਖੁੱਲਾ ਕਰ ਦਾਂਗੇ ਹੋਰ ਦੱਸ।
ਮਾਂ ਤਾਂ ਕਿੰਨਾ ਕੁ ਜੂ ਵਧੀਆ ਖੁੱਲਾ ਹੋ ਜਾਊਗਾ। ਲੈ ਮਿੱਤਰੋ, ਸਮਝ ਲਓ ਖੁੱਲੇ ਦਾ ਮਤਲਬ, ਠੀਕ ਆ।
ਹਾਂਜੀ, ਖੁੱਲਾ ਕਰ।
ਹੁਣ ਖੁੱਲਾ, ਹੁਣ ਤੁਸੀਂ ਜਦੋਂ ਬਾਈ ਨੇ ਕਹਿਤਾ, ਹਿੰਮਤ ਤੁਹਾਡੀ ਵੀ ਕਿੰਨਾ ਖੁੱਲਾ ਕਰਾ ਸਕਦੇ ਹੋਗੇ, ਹਨਾ।
ਹਾਂਜੀ ਹਾਂਜੀ।
ਪੰਜ ਤੇ ਛੇ ਨੰਬਰ ਕੱਟੀ ਦਾ ਅਠੱਤੀ ਹਜ਼ਾਰ ਮੁੱਲ ਹੈ, ਆਹ ਜੋੜੀ ਦਾ ਪੱਚੀ ਹਜ਼ਾਰ ਮੁੱਲ ਹੈ, ਬਿਲਕੁਲ ਜਾਇਜ਼ ਮੁੱਲ ਹੈ, ਠੀਕ ਆ। ਪਹਿਲੀ ਜੋੜੀ ਦਾ ਵੀਹ ਹਜ਼ਾਰ ਮੁੱਲ ਹੈ। ਤਿੰਨ ਜੋੜਾਂ ਬਣਾਤਾ ਤੁਹਾਨੂੰ, ਟੋਟਲ ਛੇ ਕੱਟੀਆਂ। ਬਾਕੀ ਬਾਈ ਦਾ ਪਿੰਡ ਪੂਲਾ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ। ਬਾਈ, ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲੀ।
ਸਤਾਨਵੇਂ ਅੱਠ ਸੌ ਨੌ ਜੀ ਅੱਸੀ ਪੰਜ ਸੌ ਤਿੰਨ ਬਾਈ।
ਹਾਂਜੀ, ਇਹ ਬਾਈ ਦਾ ਸੰਪਰਕ ਨੰਬਰ ਆ। ਟੋਟਲ ਛੇ ਕੱਟੀਆਂ, ਤੇ ਜੇ ਕਿਸੇ ਨੇ ਛੇ ਦੇ ਛੇ ਇਕੱਠੇ ਲੈ ਲਈਆਂ ਕਿਸੇ ਸਾਂਭਣ ਵਾਲੇ ਨੇ, ਖੁੱਲਾ ਕਰ ਦੇਗਾ ਮੈਂ ਮੂਹਰੋਂ ਖੁਸ਼ ਹੋ ਕੇ।
ਬਸ ਉਹੋ ਜਿਹਾ ਮਾਨਤਾਨ ਖੁੱਲਾ ਕਰ ਦਾਂਗੇ ਜੀ। ਹਾਂਜੀ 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 ਹਾਂਜੀ।
ਲੈ ਵੀ ਛੇ ਕੱਟਾਂ ਜੇ ਕੋਈ ਭਰਾ ਇਕੱਠਾ ਲੈ ਜਾਊਗਾ ਤਾਂ ਹੋਇਆ ਮਾਣ ਤਾਂ ਵੱਧ ਵੀ ਕਰ ਦੂ, ਕੋਈ ਚੱਕਰ ਨਹੀਂ। ਤੇ ਅੱਜ ਦੀ ਘੜੀ 'ਚ ਛੇ ਕੱਟੀਆਂ, ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।